ਮੰਮੀ ਨੀ ਦਿਖਣ ਡੇ, ਪਤਾ ਨਹੀਂ ਕਿੱਥੇ ਗਏ ਆ। ਡੈਡੀ ਜੀ, ਹਾਂਜੀ ਮੈਂ ਬੈਠੀ ਆ।
ਪੁੱਤ ਬੈਠੀ ਆ?
ਤੇ ਡੈਡੀ ਜੀ, ਮੰਮੀ ਕਿੱਥੇ ਨੇ? ਮੈਂ ਸਗੋਂ ਕੱਪੜੇ ਵੀ ਚੇਂਜ ਕਰ ਲਏ, ਮੰਮੀ ਦਿਖੇ ਨਹੀਂ ਕਿਤੇ।
ਉਹ ਉਹ ਨਾ ਆ ਗੁਆਂਢੀਆਂ ਦੇ ਪਿੱਛੇ ਪ੍ਰੋਗਰਾਮ ਜਿਹਾ ਵਾ ਤੇ ਉਧਰ ਗਏ ਆ।
ਅੱਛਾ ਠੀਕ ਜੀ।
ਆਹੋ।
ਤੇ ਲਵ ਤੇ ਪਿੰਦੂ ਵੀ ਨਹੀਂ ਦਿਖਣ ਡੇ ਹੈਗੇ, ਉਹ ਵੀ ਕਿਤੇ ਗਏ ਆ?
ਉਹ ਵੀ ਇੱਥੇ ਕਿਤੇ ਫਿਰਦੇ ਤੁਰਦੇ ਹੋਣੇ ਆ, ਉਹ ਕਿਹੜੇ ਬਹਿੰਦੇ ਆ, ਕਦੀ ਕਿਤੇ ਕਦੀ ਕਿਤੇ ਕਦੀ ਕਿਤੇ। ਕੰਮ ਧੰਦਾ ਕੋਈ ਹੈ ਨਹੀਂਗਾ, ਖਾਦਾਂ ਖੂਦਾਂ ਪਾ ਲਈਆਂ ਉਹਨਾਂ ਨੇ ਕਣਕਾਂ ਨੂੰ ਤੇ ਕਦੀ ਬਸ ਉੱਥੇ ਖਲੋ ਤੇ ਕਦੀ ਉੱਥੇ ਖਲੋ, ਤੇ ਹੈਗੇ ਦੋਵੇਂ ਇੱਕੋ ਜਿਹੇ ਆ।
ਠੀਕ ਹੈ ਡੈਡੀ। ਹਾਂਜੀ ਡੈਡੀ।
ਆਹ ਤੇ ਲਵ ਕਰੀ ਜਾਂਦਾ ਵਾ, ਮਾਮਾ ਮੈਂ ਫਲਾਣੇ ਥਾਂ ਚੱਲਿਆ, ਤੇ ਦੂਜੇ ਨੇ ਕਹਿਣਾ ਮੈਂ ਡੈਡੀ ਫਲਾਣੇ ਥਾਂ ਚੱਲਿਆ ਵਾਂ, ਤੇ ਸਾਰੀ ਦਿਹਾੜੀ ਤੁਰੇ ਫਿਰਦੇ ਆ ਇਤਨਾ ਹੀ ਬਸ।
ਚੱਲ ਚੱਲ ਕੋਈ ਗੱਲ ਨਹੀਂ ਡੈਡੀ।
ਹੂੰ ਤੇ ਗੱਲ ਸੁਣ ਮੇਰੀ ਪੁੱਤ, ਤੇਰੀ ਮਾਂ ਦਾ ਸੁਭਾਅ ਆ ਹੋਰ ਤਰ੍ਹਾਂ ਦਾ, ਠੀਕ ਨੀ?
ਹਾਂਜੀ ਡੈਡੀ।
ਆਹੋ, ਤੇ ਉਹ ਸਮਝਾਇਆ ਵੀ ਨਹੀਂ ਕਿ ਕਿਸੇ ਵੇਲੇ ਆਖੇ ਲੱਗਦੀ, ਤੇ ਤੂੰ ਮੇਰਾ ਪੁੱਤ ਨਾ ਉਹਦੇ ਕਹੇ ਕੋਈ ਦਾ ਗੁੱਸਾ ਗੱਸਾ ਨਾ ਕਰੀ ਹੈ।
ਕੋਈ ਗੱਲ ਨਹੀਂ ਡੈਡੀ ਜੀ, ਮੈਂ ਨਹੀਂ ਉਹਨਾਂ ਨੂੰ ਜਵਾਬ ਦਿੰਦੀ ਹੈਗੀ, ਮੈਨੂੰ ਤਾਂ ਪਤਾ ਵਾ ਹੁਣ ਮੰਮੀ ਕਿੰਨਾ ਮੇਰੇ ਨਾਲ ਕਰਦੇ ਸੀ ਤੇ ਜਦੋਂ ਦੇ ਇਦਾਂ ਹੀ ਹੋ ਗਏ ਆ ਤੇ ਫੇਰ ਹੀ ਕਰਦੇ ਆ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਆਪਣੇ ਪੁੱਤ ਦਾ ਦੁੱਖ ਵੀ ਆ।
ਆਹੋ। ਹੂੰ ਚੱਲ ਪੁੱਤ ਮੇਰੀ ਗੱਲ ਸੁਣ ਲਾ, ਉਹ ਕਿਸੇ ਦੇ ਵੱਸ ਵਾਲੀ ਥੋੜੀ ਗੱਲ ਸੀ ਪੁੱਤ, ਜੋ ਸਾਡੇ ਕਰਮਾਂ 'ਚ ਸੀ ਨਾ ਉਹ ਹੁਣ ਹੁਣ ਭੁਗਤਣਾ ਪੈਣਾ ਵਾ, ਕੀ ਕਰੀਏ ਫਿਰ ਹੁਣ, ਹੈਂ? ਮਰਿਆ ਦੇ ਨਾਲ ਥੋੜਾ ਮਰਿਆ ਜਾਂਦਾ ਵਾ, ਹੈਂ?
ਇਹ ਤੇ ਡੈਡੀ ਜੀ ਕਿੰਨੇ ਸੱਚ ਹੀ ਕਿਹਾ ਵਾ।
ਹਾਂ, ਉਹ ਤੇ ਗੱਲ ਵਾ ਨਾ ਪੁੱਤ, ਤੇ ਬਾਕੀ ਨਾ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਮੇਰਾ ਪੁੱਤ ਮੈਨੂੰ ਦੱਸ ਦਿਆ ਕਰੀ, ਹੈਂ? ਤੇ ਕਿਸੇ ਗੱਲ ਤੋਂ ਫਿਆਨ ਹੋਵੀਂ, ਹੈਂ? ਆਹੋ।
ਕੋਈ ਗੱਲ ਨਹੀਂ ਡੈਡੀ ਜੀ।
ਠੀਕ ਹੈ ਨਾ? ਚਲੋ ਜੋ ਸਾਨੂੰ ਕਰਮਾਂ ਦੀ ਸਜ਼ਾ ਉਹਦੇ ਪੁੱਤ ਮਿਲਣੀ ਡਈ, ਹੁਣ ਕੀ ਕੀਤਾ ਜਾਵੇ, ਹੈਂ? ਤੇ ਚੱਲ ਮੈਂ ਕਹਿੰਦਾ ਸੱਚੇ ਪਾਤਸ਼ਾਹ ਚਲੋ ਆਉਣ ਵਾਲਾ ਟਾਈਮ ਚੰਗਾ ਲੈ ਕੇ ਆਵੇ ਤੇ ਚਲੋ ਟਾਈਮ ਸਾਰਾ ਵਧੀਆ ਲੰਘ ਜੂਗਾ। ਮੇਰਾ ਪੁੱਤ ਨਾ ਇਸ ਤਰ੍ਹਾਂ ਕਰ, ਚਾਹ ਬਣਾ ਲਾ ਤੇ ਕੱਪ ਤੂੰ ਵੀ ਪੀ ਲੈ ਤੇ ਕੱਪ ਮੈਨੂੰ ਦੇ ਦੇ, ਉਹਨਾਂ ਚਿਰ ਤੇਰੀ ਮਾਂ ਨੇ ਆ ਜਾਣਾ, ਚਲ ਉਹ ਵੀ ਪੀ ਲੂਗੀ, ਹੈਂ?
ਕੋਈ ਗੱਲ ਨਹੀਂ ਡੈਡੀ ਜੀ, ਮੈਂ ਬਣਾਉਣੀ ਆ।
ਆਹੋ। ਕੀ ਬੰਦਾ ਕਰੇ, ਕੁੜੀ ਵੱਲ ਵੇਖਿਆ ਨਹੀਂ ਜਾਂਦਾ, ਹੈਂ? ਚਲੋ ਇੰਨਾ ਵੀ ਗਾੜੀ ਚਲੋ ਪ੍ਰਮਾਤਮਾ ਨੇ ਜੀ ਦੇ ਦੂਗਾ, ਚਲੋ ਸਭ ਕੁਝ ਭੁੱਲ ਜਾਂਗੇ, ਹੋਰ ਕੀ ਹੈ ਫਿਰ, ਇਹੋ ਗੱਲ ਸਮਝਾਂਗੇ ਪਿੰਦਰ ਫੇਰ ਸਾਡੇ ਕੋਲ ਆ ਗਿਆ ਹੈ। ਚਲੋ ਮਨਾ ਆਪਣਾ ਵੀ ਕੋਈ ਕੰਮ ਧੰਦਾ ਵੇਖੀਏ। ਕਿਤੇ ਗਈ ਉਹ ਤੇ ਇਹਨਾਂ ਨੇ ਵੀ ਬੂਹਾ ਬੰਦ ਕਰ ਜਾ, ਹੱਦ ਹੋਈ ਹੈ ਲੈ ਵੀ ਇਹਦੇ ਵਾਲੀ ਨਾ, ਬੰਦਾ ਬੂਹਾ ਹੀ ਬੰਦ ਕਰ ਜਾਂਦਾ।
ਉਹ ਖਲੋ ਜਾ, ਖਲੋ ਜਾ। ਹਾਏ ਹਾਏ, ਬੂਹਾ ਮਾਰੀ ਜਾਂਦੇ ਜੇ। ਆ ਗਏ ਜੇ?
ਆ ਗਈ ਆ? ਆਹੋ ਆ ਹੀ ਜਾਣਾ ਸੀ। ਤੇ ਮੇਰੀ ਗੱਲ ਸੁਣ, ਕੋ ਗਈ ਸੀ ਘਰ ਕੋ ਕੁੱਤਾ ਕਾਤਾ ਡੰਗਰਾਂ ਨੂੰ ਵੱਢ ਜਾਂਦਾ, ਤੇਰਾ ਦਿਮਾਗ ਹੈ ਸਹੀ ਹੈ ਕਿ ਜਾਂ ਖਰਾਬ ਹੋ ਗਿਆ?
ਉਹ ਬਾਬਾ ਲਾਗੇ ਗਵਾਂਢੀਆਂ ਦੇ ਘਰ ਸੀਗੀ, ਉਹਦੀ ਮੰਮੀ ਨਹੀਂ ਠੀਕ ਤੇ ਉਹ ਮੈਂ ਖਬਰ ਲੈ ਆਉਣੀ ਆ।
ਤੇ ਬੂਹਾ ਬਾਹਰ ਬਾਹਰ ਬਾਹਰੋਂ ਮਾਰ ਜਾਣਾ ਸੀ ਨਾ।
ਬਾਹਰੋਂ ਮੈਂ ਤਾਂ ਨਹੀਂ ਮਾਰਿਆ, ਇੱਥੇ ਤਾਂ ਹੈਗੀ ਸੀ ਗਲੀ 'ਚ, ਮੈਂ ਕਿਹੜੀ ਕਿਤੇ ਦੂਰ ਸੀਗੀ। ਤੇ ਤੁਸੀਂ ਕਦੋਂ ਦੇ ਆਏ ਜੇ?
ਉਹ ਸਾਨੂੰ ਹੋ ਗਿਆ ਅੱਧਾ ਘੰਟਾ ਆਇਆ ਨੂੰ।
ਅੱਧਾ ਘੰਟਾ ਹੋ ਗਿਆ ਵਾ?
ਆਹੋ।
ਲੈ ਦੱਸ, ਮੈਂ ਤੇ ਕਿਹਾ ਟਾਈਮ ਲੱਗ ਜਾਣਾ ਵਾ ਉੱਥੇ। ਤੇ ਮੇਰੀ ਗੱਲ ਸੁਣੋ, ਆ ਗਈ ਨਹੁੰ ਤੁਹਾਡੀ?
ਹੂੰ। ਆਹੋ।
ਅੱਛਾ, ਤੇ ਕਹਿੰਦੇ ਸੀ ਕੁਛ ਮਾਂ ਪਿਓ ਇਹਦੇ?
ਲੈ ਦੱਸ, ਉਹਨਾਂ ਕੀ ਕਹਿਣਾ ਸੀ? ਤੂੰ ਫੇਰ ਉਹੀ ਗੱਲਾਂ ਕਰੀ ਜਾਂਦੀ ਹੁੰਦੀ ਆ। ਹੈਂ, ਮੈਂ ਗਿਆ ਵਾਂ ਨਾ, ਨਹੀਂ ਨਹੀਂ ਮੈਂ ਗਿਆ ਵਾਸਤੇ ਇਹੋ ਸਾਡੀ ਧੀ ਦਾ ਖਿਆਲ ਰੱਖੋ, ਹੋਰ ਵਿਚਾਰਾ ਕੀ ਕਹਿਣਾ ਸੀ ਉਹਨਾਂ ਨੇ।
ਨਹੀਂ, ਗੱਲ ਤੇ ਕੋਈ ਨਾ ਕੋਈ ਕਰਦੇ ਹੋਣਗੇ। ਹੂੰ, ਆਹੋ, ਕਹਿਣਾ ਵੀ ਕੀ ਉਹਨਾਂ ਨੇ, ਮਰਿਆ ਸੱਪ।
ਹੂੰ।
ਚੱਲ ਮੇਰੀ ਇੱਕ ਹੋਰ ਗੱਲ ਸੁਣ ਲਓ ਧਿਆਨ ਦੇ ਨਾਲ, ਮੈਂ ਨਾ ਟੈਸਟ ਕਰਾਉਣਾ ਜੇ ਦੁਬਾਰਾ, ਤੇ ਜੇ ਕੋਈ ਗੱਲਬਾਤ ਨਾ ਨਾ ਹੋਈ, ਝੂਠ ਨਿਕਲਿਆ ਤੇ ਮੁੜਦੇ ਪੈਰੀ ਵਾਪਸ ਮੁੜੂੰਗੀ ਨੂੰ ਮੈਂ।
ਮੇਰੀ ਗੱਲ ਸੁਣ ਲਾ, ਐਵੇਂ ਨਾ ਹੁਣ ਜਲੂਸ ਨਾ ਕਢਾਵੀਂ। ਮੈਂ ਸਿਆਣਾ ਬਣਾ ਲੈਣ ਗਿਆ ਸੀ ਤਾਂ ਹੀ ਤੈਨੂੰ ਮੈਂ ਕਹਿੰਦਾ ਵੀ ਤੂੰ ਨਾਲ ਜਾਂਦੀ ਹੈ।
ਮੇਰੀ ਨਹੀਂ ਤੇ ਜੇ ਸਵਾਹ ਨਹੀਂ ਮੈਂ ਪਾਉਂਦੀ, ਤੇ ਜੇ ਮਾਵਾਂ ਧੀਆਂ ਨੇ ਝੂਠ ਬੋਲਿਆ ਹੋਇਆ ਤੇ ਫਿਰ ਸਵਾਹ ਮੈਨੂੰ ਦੇ ਸਿਰ ਚ ਪਾਉਂਗੀ, ਠੀਕ ਆ?
ਹੁਣ ਮੇਰੇ ਸਿਰ 'ਚ ਸੁਆਹ ਪਾਉਣੀ ਆ? ਉਹ ਮਾਂ ਲਿਆਂਦਾ ਵਾ ਤੇ ਕੋਈ ਗੱਲ ਨੀ ਗੀ, ਸਾਰੇ ਕੰਮ ਮਹਾਰਾਜ ਨੇ ਵਧੀਆ ਕਰ ਦੇਣੇ ਆ। ਕਿਤੇ ਤਾਂ ਸ਼ਾਂਤ ਰਿਹਾ ਕਰ।
ਉਹ ਚੰਗਾ, ਸ਼ਾਂਤੀ ਆ ਮੈਂ ਬੱਲਾ ਨਾ।
ਉਹੀ ਗੱਲ
ਚੱਲ ਮੈਂ ਵੇਖਾਂ ਜਾ ਕੇ ਕਿੱਥੇ ਹੈ, ਕਿੱਥੇ ਗੁਰਲੀਨ।
ਆ ਡਈ ਚਾਹ ਬਣਾਉਣ।
ਚਾਹ ਬਣਾਉਣ ਡਈ ਆ?
ਆਹੋ,
ਲੈ ਦੱਸ, ਆ ਹੀ ਜਾਣਾ ਸੀ ਮੈਂ।
ਚੱਲ ਤੂੰ ਵੀ ਘੁੱਟ ਪੀ ਲਾ ਉੱਥੋਂ।
ਚੱਲ ਮੈਂ ਜਾਨੀ ਆ ਫਿਰ।
ਆਹੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਹੀ ਗਈ ਫਿਰ ਪੁੱਤ ਤੂੰ ਆਪਣੇ ਘਰ ਵਾਪਸ, ਹੈਂ?
ਹਾਂਜੀ ਮੰਮੀ, ਆਉਣਾ ਹੀ, ਤੁਹਾਨੂੰ ਪਤਾ ਵਾ ਆਪਣੇ ਘਰ ਬਿਨਾਂ ਕਿੱਥੇ ਗੁਜ਼ਾਰਾ ਵਾ।
ਚੱਲ ਪੁੱਤ ਵਧੀਆ ਵਾ, ਸੁਣ ਕੇ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਚੱਲ ਸਾਡਾ ਕਿਤੇ ਪਿੰਦਰ ਵਾਪਸ ਆ ਜੇ, ਹੈਂ? ਤੇ ਆਪਣਾ ਧਿਆਨ ਰੱਖੀ ਹੁਣ, ਚੰਗਾ?
ਕੋਈ ਗੱਲ ਨਹੀਂ ਮੰਮੀ, ਰੱਖਾਂਗੀ।
ਪੁੱਤ ਇਹ ਬੱਚੇ ਦੇ ਕਰਕੇ ਨਾ ਤੂੰ ਵੀ ਘਰ ਵਾਲੀ ਬਣ ਗਈ, ਨਹੀਂ ਤੇ ਨਾ ਮੇਰਾ ਨਹੀਂ ਇਰਾਦਾ ਹੈਗਾ ਤੈਨੂੰ ਲਿਆਉਣ ਦਾ। ਮੈਂ ਤੇ ਇਹ ਚਾਹੁੰਦੀ ਸੀ ਵਿੱਚੇ ਵਿੱਚ ਵੀ ਚੱਲ ਤੇਰਾ ਮਾਂ ਪਿਓ ਕੋਈ ਲੱਭ ਕੇ ਤੇ ਤੇਰਾ ਕੁੱਤੇ ਵਿਆਹ ਕਰ ਦਿੰਦੇ, ਹੈਂ?
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮੈਂ ਏਦਾਂ ਕਦੇ ਵੀ ਨਹੀਂ ਕਰਨਾ, ਮੈਂ ਕਿਤੇ ਨਹੀਂ ਵਿਆਹ ਕਰਾਉਣਾ ਹੈਗਾ।
ਲੈ ਪੁੱਤ, ਮੈਂ ਤੇ ਤੇਰੀ ਜ਼ਿੰਦਗੀ ਬਾਰੇ ਸੋਚਦੀ ਸੀ, ਮੈਂ ਕਿਹੜਾ ਕੁਛ ਮਾੜਾ ਸੋਚਦੀ ਸੀ ਪੁੱਤ ਤੇਰੇ ਬਾਰੇ। ਚੱਲ ਹੁਣ ਤੇ ਮਾਲਕ ਨੇ ਸੁਣੀ ਲਈ ਆ, ਹੁਣ ਤੇ ਗਾੜੀ ਸਾਨੂੰ ਆਸ ਹੋ ਗਈ ਆ, ਹੈਂ? ਉਸੇ ਆਸ ਨਾਲ ਆਪਾਂ ਚੱਲ ਚਾਰ ਸਾਲ ਹੋਰ ਜੀ ਲਾਂਗੇ। ਤੇ ਚਾਹ ਬਣਾਈ ਮੇਰੀ ਧੀ ਨੇ?
ਹਾਂਜੀ ਮੰਮੀ ਬਣਾਈ, ਮੈਂ ਲਿਆਉਣੀ, ਬਹਿ ਜਾਓ ਤੁਸੀਂ।
ਕੋਈ ਨੀ, ਬਹਿ ਮੈਂ ਜਾਨੀ ਆ। ਤੇ ਮੰਮੀ ਡੈਡੀ ਠੀਕ ਠਾਕ ਹੀ?
ਹਾਂਜੀ ਠੀਕ ਠਾਕ ਜੀ।
ਅੱਛਾ ਅੱਛਾ, ਤੇ ਚੱਲ ਰੋਟੀ ਪਾਣੀ ਖਾਇਆ ਕਰ ਵਧੀਆ ਤਰੀਕੇ ਦੇ ਨਾਲ, ਚੰਗਾ?
ਠੀਕ ਜੀ।
ਆਹੋ, ਤੇ ਲੈ ਆ ਫਿਰ ਕੱਪ ਚਾਹ ਤੂੰ ਬਣਾ ਕੇ ਬਾਹਰ ਹੀ।
ਲਿਆਈ ਜੀ।
ਚੱਲ ਮੈਨੂੰ ਤੇ ਜ਼ਿਆਦਾ ਇਹੋ ਹੀ ਆ ਵੀ ਮੇਰਾ ਪੁੱਤ ਵਾਪਸ ਆ ਜਾਊਗਾ। ਓਦਾਂ ਮੈਨੂੰ ਕਿੱਥੇ ਵੜਨ ਦੇਣਾ ਸੀਗਾ, ਇਹ ਤੇ ਮੈਂ ਗਲੋਂ ਲਾਤੀ ਸੀ ਆਪਣੇ, ਪਰ ਆਂਚਲ ਹੈਗਾ ਸੀ ਦਾ ਸਾਡੇ ਘਰ ਦਾ। ਚਲੋ ਕੋਈ ਨਹੀਂ, ਗਾਂਹ ਦੀ ਗਾਂਹ ਵੇਖਾਂਗੇ ਮੁੜ ਕੇ ਵੀ ਕੀ ਕਰਨਾ ਵਾ। ਚੱਲ ਰੱਬਾ, ਜੇ ਹੁਣ ਆ ਹੀ ਗਈ ਆ ਨਾ ਤੇ ਮੈਂ ਤੇਰੇ ਗਾੜੀ ਹੱਥ ਜੋੜਦੀ ਆ ਵੀ ਮੈਨੂੰ ਰੱਬ ਪੋਤਾ ਹੀ ਦੇ ਦੇ, ਤੇ ਚੱਲ ਵਧੀਆ ਹੀ ਹੋ ਜਾਊਗਾ ਹੁਣ ਸਭ ਕੁਛ। ਹੂੰ।
ਪਿੰਦੂ, ਗੱਡੀ ਯਾਰ ਮੈਂ ਨਾ ਅੰਦਰ ਲੈ ਆਈ ਆ।
ਉਹ ਚੱਲ ਕੱਪੜੇ ਕੁਪੜੇ ਲਾ ਕੇ ਲੈ ਆਵਾਂਗੇ, ਸਾਈਡ ਤੇ ਹੀ ਲੱਗੀ ਹੈ, ਕੋਈ ਨਹੀਂ।
ਯਾਰ ਕੋਈ ਆ ਜਾਂਦਾ ਟਰੱਕ ਟੁੱਕ ਵਾਲਾ, ਫੇਰ ਸਾਈਡ ਲਾ ਜਾਊਗਾ।
ਉਹ ਚੱਲ ਕੋਈ ਨਹੀਂ, ਦੋ ਮਿੰਟ ਲੱਗਣੇ ਆ, ਬਾਅਦ ਚ ਲੈ ਜੰਨੇ ਆ। ਆ ਜਾ ਗਾ।
ਤੇਰਾ ਵੀ ਕੋਈ ਹਾਲ ਨਹੀਂ ਹੈ, ਤੈਨੂੰ ਕੋਈ ਕੰਮ ਕਹਦੋ ਬਹਾਨਾ ਮਾਰ ਦਿਆ ਕਰ।
ਤੂੰ ਤੇ ਰੇਟ ਹੀ ਬੜਾ ਲਾਉਣ ਡਿਆ, ਰੇਟ ਸਹੀ ਸਹੀ ਲਾ। ਜਾਇਜ਼ ਕਿੱਥੇ ਗਿਆ, ਇੰਨਾ ਰੇਟ ਲਾਤਾ ਵਾ ਫੜ ਕੇ। ਹੈਂ, ਆ ਵੇਖਾਂ
ਮਾਮੀ ਜੀ, ਤੂੰ ਹੀ ਗਿਆ ਐਵੇਂ ਤੀਜੇ ਕੁ ਦਿਨ ਕਿਨੂੰ ਸਾਰੇ ਨਜਾਇਜ਼ ਖਰਚਾ ਕਰਦੇ ਰਹਿੰਦੇ ਜੀ।
ਵੇ ਨਜਾਇਜ਼ ਨੀ ਗਾ, ਠੰਡ ਬੜੀ ਆ। ਮੈਂ ਕਿਹਾ ਬੈੱਡ ਸ਼ੀਟਾਂ ਚੇਂਜ ਕਰ ਲਈਏ, ਤੈਨੂੰ ਪਤਾ ਲੋਹੜੀ ਵੀ ਆਉਣ ਡਈ ਆ, ਤੇ ਮੈਂ ਕਿਹਾ ਤੁਹਾਡੇ ਸਾਰਿਆਂ ਦੇ ਕਮਰੇ ਤੇ ਬਦਲ ਦੂੰਗੀ।
ਵੇਖ ਲਾ ਪਿੰਦੂ ਮਾਮੀ ਹੁਣਾਂ ਦਾ ਹਾਲ।
ਚੱਲ ਲੈ ਲਾਂਦੇ ਲੈ ਲਾਂਦੇ ਯਾਰ,
ਲਾ ਤੂੰ ਵੀ
ਵੇ ਤੁਹਾਨੂੰ ਨੀ ਗਾ ਪਤਾ।
ਅੱਗੇ ਕਿਹੜਾ ਅੱਗੇ ਕਿਹੜਾ ਜਾਣ ਦਿੰਦੀਆਂ ਕੋਈ ਭਾਈ।
ਤੂੰ ਵੀ ਬਸ ਆ ਜਾ ਲਾ ਦਿਆ ਕਰ। ਉਹ ਕੁਝ ਮ- ਮਾਮੇ ਦਾ ਵੀ ਕੁਝ, ਮਾਮੇ ਵਿਚਾਰੇ ਦਾ ਵੀ ਸੋਚ ਲਿਆ ਕੁਝ, ਮੁੜ ਕੇ ਜੇਬ ਤੋਂ ਉਹਨਾਂ ਦੀ ਹੌਲੀ ਹੁੰਦੀ ਹੈ।
ਲੈ ਵੇਖ ਲੈ ਇਹਦਾ ਹਾਲ। ਤੇ ਮਾਮੇ ਦਾ ਸੋਚਣ ਡਈ ਆ, ਤੁਹਾਡਾ ਸੋਚਣ ਡਈ ਮੈਂ, ਆਪਣਾ ਤੇ ਨਹੀਂ ਸੋਚਣ ਡਈ। ਮੈਂ ਕਿਹਾ ਚੱਲ ਨਿੱਘੇ ਰਹੋਗੇ ਸਾਰਾ ਸਿਆਲ।
ਉਹ ਉਹ ਭਰਾਵਾ ਗੁੱਸਾ ਨਾ ਕਰੀ, ਅੱਜ ਆ ਗਿਆ, ਹੁਣ ਮਹੀਨੇ ਤੋਂ ਪਹਿਲਾਂ ਨਾ ਆਈ ਹੈਗਾ। ਹੋਰ
ਲੈ ਦੱਸ, ਤੁਸੀਂ ਤੇ ਜਾਣ ਕੇ ਡੇ ਜੇ।
ਬਹਾਨੇ ਤੇ ਵੇਚਣਾ ਉਹਨੇ ਤੇ ਆਉਣਾ ਹੀ ਆਉਣਾ ਵਾ। ਤੇ
ਉਹਨੇ ਤੇ ਆਉਣਾ ਆਉਣਾ ਵਿਚਾਰੇ ਨੇ।
ਆਉਣਾ ਤਾਂ ਹੈਗਾ, ਉਹ ਵੀ ਆਵਾਜ਼ ਆਣ ਕੇ ਫਿਰਨੀ ਤੇ ਦਿੰਦਾ ਨੂੰ ਪਤਾ ਵਾ ਵੀ ਮਾਮੀ ਨੇ ਡੱਕ ਲੈਣਾ ਵੀ ਆ ਜਾ, ਜਾਂ ਮੈਨੂੰ ਸੂਟ ਵਿਖਾਲ ਦੇ ਜਾਂ ਚਾਦਰਾਂ ਵਿਖਾਲ ਦੇ।
ਤੁਹਾਡਾ ਵੀ ਨਾ ਦੋਵਾਂ ਭਰਾਵਾਂ ਦਾ ਸਰਿਆ ਹੀ ਪਿਆ ਵਾ। ਤੁਸੀਂ ਮੇਰੇ ਦੁਆਲੇ ਹੋਇਆ ਕਰੋ ਚੰਗਾ, ਜਿਹੜੀ ਚੀਜ਼ ਲੈਣੀ ਆ ਲੈਣੀ ਆ, ਐਦਾਂ ਕਿੱਦਾਂ ਹੋ ਜੂ ਹੁਣ? ਗੱਲਾਂ ਮਾਰਦੇ ਫਿਰਦੇ ਆ।
ਮਾਮੀ ਜੀ ਨਾਲ ਮਾਮਾ ਜੀ ਆ ਗਏ ਨੇ?
ਆ ਗਏ ਆ ਪੁੱਤ, ਵੇਲੀ ਹੁਣੇ ਆ।
ਤੇ ਕਿੱਥੇ ਨੇ? ਅੱਛਾ,
ਆਹੋ ਆ ਗਏ ਆ ਪੁੱਤ, ਆ ਗਏ ਆ।
ਆ ਗਈ ਭਾਬੀ ਹੋਣੀ ਵੀ? ਠੀਕ,
ਤੇ ਐਦਾਂ ਕਰ, ਜਾ ਕੇ ਤੈਨੂੰ ਆਵਾਜ਼ ਮਾਰ ਕੇ ਘਲਾਈ ਹੈ ਗੁਰਲੀਨ ਨੂੰ, ਨਾਲੇ ਉਹ ਵੀ ਪਸੰਦ ਕਰ ਲੂਗੀ।
ਕੋਈ ਨੀ ਘਲਾ ਦਿੰਨੇ ਆ।
ਆਹੋ
ਆ ਜਾ।
ਆ ਗਿਆ।
ਜਾਓ, ਨਾਲੇ ਚਾਹ ਬਣਾਈ ਉਹਨੇ, ਚਾਹ ਪੀ ਲਓ। ਸਹੀ ਸਹੀ ਰੇਟ ਲਾ ਤੇ ਫੇਰ ਮੈਂ ਲੈਣੀਆਂ ਚਾਦਰਾਂ। ਐਦਾਂ ਥੋੜੀ ਗੱਲ ਆ ਵੀ ਜਿੰਨਾ ਮਰਜ਼ੀ ਤੂੰ ਰੇਟ ਲਾ ਦੇਂਗਾ ਤੇ ਚੁੱਪ ਕਰਕੇ ਲੈ ਲਾਂਗੀ ਮੈਂ।
ਬਿਲਕੁਲ ਜਾਇ ਕਿਹਾ।
ਜਾਇਜ਼ ਨੀਗਾ ਹੈਗਾ ਤੇਰਾ ਰੇਟ। ਆਹੋ।
ਹਾਏ ਹਾਏ, ਕੀ ਕਰਾਂ, ਨੀਂਦ ਹੀ ਨਹੀਂ ਆਉਂਦੀ। ਧਿਆਨ ਪਾਉ ਪਾਉ ਕੇ ਕੁੜੀ ਵੱਲ ਹੀ ਜਾਣ ਡਿਆ। ਠੀਕ ਹੋਵੇ ਸਹੀ ਮੇਰੀ ਧੀ। ਹੇ ਵਾਹਿਗੁਰੂ, ਮੇਰੀ ਧੀ ਨੇ ਅੱਗੇ ਬੜਾ ਦੁੱਖ ਵੇਖਿਆ, ਗਾਂਹ ਨਾ ਦਈ। ਉੱਠ ਮਨਾ, ਲੰਮੇ ਤੇ ਤੇਰੇ ਕੋਲ ਪਿਆ ਨਹੀਂ ਜਾਂਦਾ। ਹਾਏ, ਇੱਕ ਤਾਂ ਰਾਤੀ ਦਵਾਈ ਵੀ ਨਹੀਂ ਖਾਧੀ, ਖਾ ਲੈਂਦੀ ਘਰੇ ਕਿਤੇ ਅੱਖ ਲੱਗ ਹੀ ਜਾਂਦੀ। ਹਾਏ ਓ ਰੱਬਾ, ਕੀ ਦੁੱਖ ਦਿੱਤੇ ਈ ਮਾਸਾ ਕੁ ਜਿਹੀ ਨੰਨੀ ਜਿਹੀ ਜਾਨ ਨੂੰ।
ਕਿਹਦੇ ਨਾਲ ਗੱਲਾਂ ਕਰੀ ਜਾਣ ਡਈ ਆ ਇਕੱਲੀ?
ਕੀ ਕੀ ਦੱਸਾਂ ਤੁਹਾਨੂੰ, ਸਾਰੀ ਰਾਤ ਲੰਘ ਚੱਲੀ ਆ।
ਮੇਰੀ ਗੱਲ ਸੁਣ, ਉਹ ਟਾਈਮ ਕਿੰਨਾ ਹੋ ਗਿਆ ਵਾ? ਆਵੇ
ਹਾਏ,
ਬਾਰਾਂ ਤੋਂ ਵੀ ਉੱਤੇ ਰਾਤ ਚੱਲ ਗਈ ਤੇ ਤੂੰ ਸੁੱਤੀ ਨਹੀਂ ਅਜੇ ਵੀ?
ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਕੀ ਕਰਾਂ?
ਤੂੰ ਸੌਂ ਜਾ।
ਉਹ ਮੇਰਾ ਭੌਂ ਭੌਂ ਜਾਂਦਾ ਆਪਣੀ ਧੀ ਵੱਲ ਧਿਆਨ। ਅੱਜ ਉਹਨੇ ਗੱਲ ਵੀ ਨਹੀਂ ਕੀਤੀ ਸ਼ਾਮਾਂ ਤੱਕ, ਮੈਂ ਉਡੀਕਦੀ ਰਹੀ ਆ, ਮੈਂ ਫੋਨ ਲਾ ਦੂ, ਵੇਲਾ ਰਾਤ ਪੈ ਗਈ ਆ। ਮੇਰੇ ਹਿਸਾਬ ਨਾਲ ਨਾ ਕਿਤੇ ਉਹਦੀ ਸੱਸ ਉਹਨੂੰ ਤੰਗ ਹੀ ਨਾ ਕਰਦੀ ਹੋਵੇ।
ਉਹ ਦਿਨ ਚੜੂਗਾ ਤੇ ਗੱਲ ਕਰ ਲਾਂਗੇ। ਤੂੰ ਤੇ ਐਵੇਂ ਰਾਤ ਉੱਠ ਕੇ ਬੈਠੀ ਆ, ਸੌਂ ਜਾ, ਕੋਈ ਕੰਮ ਕਰਨੀ ਉਹ ਕਰਨਾ ਸਵੇਰੇ।
ਪਹਿਲਾਂ ਮੈਨੂੰ ਇਹ ਦੱਸੋ, ਮੁੰਡੇ ਦਾ ਨੀ ਫੋਨ ਫਾਨ ਆਇਆ ਕੋਈ?
ਮੁੰਡੇ ਦਾ ਫੋਨ ਦੱਸ ਕਿੱਥੋਂ ਆਉਣਾ ਅੱਧੀ ਰਾਤ?
ਹਾਂ,
ਉੱਥੇ ਹੁਣ ਦਿਨ ਵਾ, ਉਹ ਤੇ ਕੰਮ ਤੇ ਗਿਆ ਹੋਣਾ ਵਾ, ਇੱਥੇ ਰਾਤ ਵਾ, ਉੱਥੇ ਦਿਨ ਵਾ, ਵਿਹਲਾ ਹੋ ਗਿਆ ਤੇ ਆਪੇ ਕਰ ਲੂਗਾ।
ਉਹ ਤੁਸੀਂ ਬੋਲ ਕੇ ਮੈਸੇਜ ਹੀ ਕਰ ਲੈਣਾ ਸੀ, ਤਾਂ ਵੀ ਵੇਖ ਲਏਗਾ ਤੇ ਮੈਨੂੰ ਹੌਸਲਾ ਹੋ ਜਾਏਗਾ।
ਉਹ ਏਦਾਂ ਨਾ ਕਰਿਆ ਕਰ, ਤੂੰ ਐਵੇਂ ਤੰਗ ਕਰਦੀ ਰਹਿੰਦੀ ਆ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਆ।
ਜੇ ਮੈਂ ਤੈਨੂੰ ਕਿਹਾ ਸੀ ਨਾ ਵੀ ਇੱਕ ਮੁੰਡਾ ਵਾ, ਇੱਕ ਧੀ ਆ, ਤੇ ਕੁੜੀ ਵਿਆਹ ਦੇਣੀ ਉਹਨੇ ਬਗਾਨੇ ਘਰ ਚਲ ਜਾਣਾ। ਚੱਲ ਮੁੰਡੇ ਨੂੰ ਨਹੀਂ ਤੇ ਫਿਰ ਨਾ ਘੱਲ ਦੇ ਬਾਹਰ, ਹੋਰ ਨਹੀਂ ਸਾਡੇ ਲਾਗੇ ਤੇ ਰਹਿੰਦਾ, ਕਿਤੇ ਵੇਲੇ ਕੋਲੇ ਢਿੱਲ ਮੱਠ ਹੁੰਦੀ ਸਾਨੂੰ ਸਾਂਭ ਤੇ ਲੈਂਦਾ।
ਮੇਰੀ ਗੱਲ ਸੁਣ, ਹੁਣ ਤੂੰ ਅੱਧੀ ਰਾਤ ਸਲਾਵਾਂ ਨਾ ਕਰ। ਹੁਣ ਮੈਂ ਤਾਂ ਤੈਨੂੰ ਇਹੋ ਕਹੂੰਗਾ ਵੀ ਚੁੱਪ ਕਰਕੇ ਨਾ ਤੇ ਰਜਾਈ 'ਚ ਵੜ ਜਾ, ਲੰਮੇ ਪੈ ਜਾ ਆਰਾਮ ਨਾਲ, ਚੰਗਾ? ਤੇ ਮੈਨੂੰ ਵੀ ਸੌਣ ਦੇ।
ਆਏ, ਤੂੰ ਤਾਂ ਮੈਨੂੰ ਕਹਿਣਾ ਵਾ ਲੰਮੇ ਪੈ ਜਾ, ਕੀ ਕਰਾਂ, ਜਦੋਂ ਧਿਆਨ ਜਾਂਦਾ ਨਾ ਉਦੋਂ ਨਾ ਹੁੱਜਾਂ ਵੱਜਦੀਆਂ ਵਾ, ਫਿਰ ਜੀ ਕਰਦਾ ਉੱਠ ਕੇ ਬਵਾਂ।
ਹਾਂ ਹਾਂ ਪੁੱਤ, ਠੀਕ ਠਾਕ। ਅਮਨ, ਤੂੰ ਆਪਣਾ ਸੁਣਾ। ਹਾਂ, ਵਧੀਆ ਵਧੀਆ। ਹਾਂ, ਗੁਰਲੀਨ ਵੀ ਠੀਕ ਆ। ਗੱਲ ਕਰਨੀ ਆ? ਆ ਲੈ ਫੜ ਪੁੱਤ, ਕਰ ਲਾ ਗੱਲ। ਪੁੱਤ, ਅਮਨ ਦਾ ਫੋਨ ਹੀ ਉਹ।
ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕਿੱਦਾਂ, ਠੀਕ ਠਾਕ ਅਮਨ? ਹਾਂ, ਮੈਂ ਤੇ ਠੀਕ ਹਾਂ, ਤੂੰ ਸੁਣਾ ਮੇਰਾ ਬਹੂ। ਅੱਛਾ, ਤੁਸੀਂ ਘਰ ਆਏ ਸੀ? ਹਾਂਜੀ, ਮੈਂ ਘਰ ਨਹੀਂ ਸੀ, ਮੈਂ ਪਿੰਡ ਗਈ ਹਾਂ, ਤੁਹਾਨੂੰ ਦੱਸਿਆ ਹੋਣਾ ਮੰਮੀ ਹੁਣਾਂ ਨੇ। ਹਾਂਜੀ, ਤੇ ਕੋਈ ਗੱਲ ਨਹੀਂ, ਤੁਸੀਂ ਫੇਰ ਕਿਸੇ ਦਿਨ ਆ ਜਿਓ ਮਿਲਣ। ਚਲੋ ਠੀਕ ਆ, ਕਰ ਲਿਓ ਮੰਮੀ ਨਾਲ ਗੱਲ। ਆਹ ਕਰ ਲਿਓ ਮੰਮੀ ਗੱਲ।
ਠੀਕ ਆ। ਹੈਲੋ, ਹਾਂ ਪੁੱਤ, ਆਹ ਤੇ ਆ ਜੀ, ਫਿਰ ਕੀ ਆ, ਕਿਹੜੀ ਕੋਈ ਓਪਰੀ ਗੱਲ ਆ? ਇਹ ਘਰ ਚ ਪੱਕੀ ਵੀ ਤੇ ਤੂੰ ਆਉਣਾ ਹੀ ਆ ਮੁੜ ਕੇ। ਮਿਲ ਜੀ ਆਣ ਕੇ ਗੁਰਲੀਨ ਨੂੰ, ਨਾਲੇ ਤੂੰ ਕਹਿੰਦੀ ਸੀ ਮੇਰਾ ਜੀ ਬੜਾ ਕਰਦਾ ਮਿਲਣ ਨੂੰ। ਹਾਂ, ਨਹੀਂ ਓਦਾਂ ਤਾਂ ਹੁਣ ਇੱਥੇ ਹੀ ਆ, ਹੁਣ ਅਜੇ ਨਹੀਂ ਜਾਣਾ ਨੇ ਕਿਤੇ ਵੀ। ਆਹੋ ਆਹੋ, ਤੇ ਆਵੀਂ ਤੂੰ ਚੰਗਾ, ਟਾਈਮ ਕੱਢ ਕੇ ਤੇ ਫੋਨ ਕਰਦੀ, ਤੈਨੂੰ ਆਪੇ ਜਾ ਕੇ ਪਿੰਦੂ ਲੈ ਆਊਗਾ ਫਿਰ, ਚੰਗਾ? ਹਾਂ, ਚੱਲ ਠੀਕ ਆ ਪੁੱਤ, ਧਿਆਨ ਰੱਖੀ ਆਪਣਾ ਫਿਰ, ਚੰਗਾ, ਸਤਿ ਸ੍ਰੀ ਅਕਾਲ।
ਅਮਨ ਆਈ ਸੀ?
ਆਹੋ ਪੁੱਤ, ਆਈ ਸੀਗੀ ਉਹ, ਫਿਰ ਤੈਨੂੰ ਪਤਾ ਹੀ ਆ ਨਾ, ਕਹਿੰਦੀ ਸੀ ਵੀ ਮਿਲਣਾ ਮੰਮੀ ਨੂੰ ਮੈਂ, ਤੇ ਆ ਗਈ ਸੀ ਵਿਚਾਰੀ, ਤੇ ਫਿਰ ਦੋ ਕੁ ਘੰਟੇ ਬੈਠੀ ਤੇ ਚਲ ਗਈ ਸੀ ਛੇਤੀ।
ਚਲੋ ਠੀਕ ਆ, ਅੱਗੇ ਕਹਿਣ
ਚੰਗੀ ਆ, ਸੁਭਾਅ ਸੁਭੂ ਚੰਗਾ ਵਾ ਕੁੜੀ ਦਾ।
ਹਾਂਜੀ ਮੰਮੀ, ਮੈਨੂੰ ਆਪ ਲੱਗਣ ਡਿਆ ਵੀ ਵਧੀਆ ਸੁਭਾਅ, ਕਿਉਂਕਿ ਗੱਲਬਾਤ ਕਰਦੇ ਰਹੀਦਾ ਨਾ ਉਹਨਾਂ।
ਹੂੰ, ਨਹੀਂ ਸੁਭਾਅ ਬੜਾ ਵਧੀਆ ਵਾ, ਤੇ ਮੈਂ ਤੇ ਕਿਹਾ, ਮੈਂ ਕਿਹਾ ਤੂੰ ਆ ਜਾਈਂ ਕਿਸੇ ਦਿਨ ਤੇ ਮਿਲ ਜੀ ਆਣ ਕੇ ਗੁਰਲੀਨ ਨੂੰ, ਤੇ ਕਹਿੰਦੀ ਸੀ ਵੀ ਪੇਪਰ ਪੂਪਰ ਹੋਣੇ ਹੁਣ ਮੇਰੇ, ਤੇ ਵਿੱਚੋਂ ਟਾਈਮ ਕੱਢ ਕੇ ਤੇ ਫਿਰ ਮੈਂ ਫੋਨ ਕਰੂੰਗੀ।
ਮੰਮੀ, ਮੈਂ ਤਾਂ ਆਨੀ ਆ ਵੀ ਚੱਲ ਕਿਹੜਾ ਦਿਨ ਹੋਏ ਵੀ ਉਹ ਘਰ ਆ ਜੇ ਵਿਆਹ ਕੇ ਇੱਥੇ, ਚੱਲ ਰੌਣਕ ਲੱਗ ਜੇਗੀ।
ਆਹੋ ਪੁੱਤ, ਤੇ ਮੇਰੀ ਗੱਲ ਸੁਣ ਗੁਰਲੀਨ, ਕੱਲ ਨਾ ਟਾਈਮ ਨਾਲ ਤਿਆਰ ਹੋ ਜੀ, ਆਪਾਂ ਨਾ ਡਾਕਟਰ ਕੋਲ ਜਾਵਾਂਗੇ।
ਮੰਮੀ, ਡਾਕਟਰ ਕੋ ਕੀ ਕਰਨ ਜਾਣਾ ਆਪਾਂ?
ਪੁੱਤ, ਚੈੱਕਅਪ ਕਰਾਉਣ ਜਾਣਾ ਵਾ। ਹੈਂ, ਤੈਨੂੰ ਪਤਾ ਵਾ ਨਾ ਚੈੱਕਅਪ ਜ਼ਰੂਰੀ ਆ ਪੁੱਤ, ਨਾਲੇ ਤਸੱਲੀ ਹੋ ਜਾਊਗੀ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਨਾ ਰੁਟੀਨ ਵਾਈਜ਼ ਦਵਾਈ ਵੀ ਤੇ ਚੱਲਣੀ ਆ।
ਉੱਦਾਂ ਮੰਮੀ ਅਸੀਂ ਦਿਖਾਇਆ ਸੀ।
ਅੱਛਾ ਅੱਛਾ, ਨਹੀਂ ਉਹ ਨਹੀਂ ਗੱਲ ਪੁੱਤ, ਉਹ ਥੋੜੀ ਮੈਂ ਗੱਲ ਕਹਿਣ ਡਈ ਆ। ਹੁਣ ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਵਾ ਨਾ ਪੁੱਤ ਰੁਟੀਨ ਚੈੱਕਅਪ ਵਾਸਤੇ ਜਾਣਾ ਪਿਆ ਕਰਨਾ ਨਾ, ਤੈਨੂੰ ਪਤਾ ਹੀ ਆ ਹੁਣ ਡਾਕਟਰ ਕੋਲ ਜਾਵਾਂਗੇ ਤੇ ਅਗਲੇ ਨੂੰ ਪਤਾ ਹੋਊਗਾ ਵੀ ਇਹਨਾਂ ਦੀ ਦਵਾਈ ਹੁਣ ਸਾਡੇ ਕੋਲ ਸ਼ੁਰੂ ਹੋ ਗਈ ਆ, ਤਾਂ ਮੈਂ ਕਹਿਣ ਡਈ ਆ।
ਚਲੋ ਕੋਈ ਗੱਲ ਨਹੀਂ ਮੰਮੀ, ਚੱਲ ਜਾਂਗੀ ਮੈਂ ਤੁਹਾਡੇ ਨਾਲ, ਨਾਲੇ ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉੱਦਾਂ ਹੀ ਕਰਾਂਗੀ।
ਆਹੋ। ਪੁੱਤ, ਸ਼ਹਿਰ ਨਾਲ ਲੇਡੀ ਡਾਕਟਰ ਆ ਬੜੀ ਸਿਆਣੀ ਹੈ, ਤੇ ਉਹਦੇ ਕੋਲ ਮੇਰਾ ਇਰਾਦਾ ਦਵਾਈ ਸ਼ੁਰੂ ਕਰ ਲਈਏ ਤੇਰੀ।
ਚਲੋ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਆਪਾਂ ਸਵੇਰੇ ਚੱਲ ਜਾਂਗੇ ਟਾਈਮ ਸਿਰ।
ਚੱਲ ਠੀਕ ਆ ਪੁੱਤ। ਤੈਨੂੰ ਕੀ ਪਤਾ ਵਾ ਮੈਂ ਕੀ ਚਾਹੁੰਦੀ ਆ? ਜਿੰਨਾ ਚਿਰ ਤੱਕ ਮੈਂ ਆਪਣੇ ਹੱਥੀਂ ਨਹੀਂ ਨਾ ਕਰ ਲੈਂਦੀ ਸਾਰਾ ਕੁਛ, ਓਨਾ ਚਿਰ ਮੈਨੂੰ ਯਕੀਨ ਨਹੀਂ ਆਉਣਾ। ਕੋਈ ਨਹੀਂ, ਜੇ ਕਿਤੇ ਝੂਠ ਨਿਕਲਿਆ ਨਾ ਤੇ ਗੁਰਲੀਨ ਕੌਰੇ ਵੇਖੀ ਹਾਂ ਫਿਰ ਤੇਰਾ ਤੇ ਤੇਰੀ ਮਾਂ ਦਾ ਮੈਂ ਕੀ ਹਾਲ ਕਰਨੀ ਆ।
ਚੱਲ ਵੈਸੇ ਨਾ ਇੱਕ ਗੱਲ ਮੈਂ ਸੋਚਣ ਡਈ ਆ ਕਿ ਗੁਰਲੀਨ ਦੀਦੀ ਦਾ ਸੁਭਾਅ ਕਿੰਨਾ ਵਧੀਆ ਹੈ, ਕਿੰਨੇ ਪਿਆਰ ਨਾਲ ਵਿਚਾਰੇ ਬੋਲਣ ਡੇ ਸੀ। ਪਰ ਪਿੰਦਰ ਭਾਜੀ ਦੇ ਜਾਣ ਤੋਂ ਬਾਅਦ ਕੀ ਹਾਲਤ ਹੋਣ ਡਈ ਉਹਨਾਂ ਦੀ ਵੈਸੇ। ਇਹ ਨਾ ਮੈਨੂੰ ਬੜਾ ਹੀ ਤਰਸ ਆਉਣ ਡਿਆ ਵਾ। ਪਰ ਨਾ ਰੱਬ ਵੀ ਨਾ ਚੰਗੇ ਬੰਦਿਆਂ ਨਾਲ ਹਮੇਸ਼ਾ ਗਲਤੀ ਕਰਦਾ ਵਾ। ਚੱਲ ਰੱਬਾ, ਜਿੱਦਾਂ ਹੁਣ ਨਾ ਮੰਮੀ ਦੱਸਣ ਡੇ ਆ ਨਾ ਕਿ ਉਹਨਾਂ ਦੇ ਘਰ ਬੱਚਾ ਹੋਣ ਵਾਲਾ ਵਾ, ਮੈਂ ਤਾਂ ਕਹਿੰਦੀ ਆ ਰੱਬ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਵੱਡਾ ਹੋ ਕੇ ਉਹ ਵੀ ਕਾਮਯਾਬ ਹੋਵੇ ਤੇ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਾ ਆਉਣ ਦੇਵੇ ਤੇ ਸੁੱਖ ਦੇਵੇ ਵਿਚਾਰੀ ਨੂੰ ਹਮੇਸ਼ਾ। ਪਰ ਨਾ ਜੇ ਉੱਦਣ ਹੁੰਦੇ ਨਾ ਗੁਰਲੀਨ ਦੀਦੀ ਮੈਨੂੰ ਮਿਲ ਜਾਂਦੇ ਤੇ ਬੜਾ ਵਧੀਆ ਸੀ ਵੈਸੇ। ਫੋਨ ਤੇ ਤੇ ਉੱਦਾਂ ਬੜਾ ਮਿੱਠਾ ਬੋਲਣ ਡੇ ਸੀ। ਚੱਲ ਹੁਣ ਮੈਂ ਦੁਬਾਰਾ ਜਾ ਵੀ ਨਹੀਂ ਸਕਦੀ, ਉੱਦਾਂ ਵੀ ਇੱਕ ਵਾਰੀ ਚੱਲ ਗਈ ਆ ਤੇ ਰਿਸ਼ਤੇਦਾਰ ਇੰਨੀਆਂ ਗੱਲਾਂ ਕਰਨ ਡੇ ਆ। ਨਹੀਂ ਬਾਬਾ, ਹੁਣ ਜਾਣਾ ਨਹੀਂ ਆ, ਚੱਲ ਫੋਨ ਤੇ ਮੈਂ ਕਰ ਲਿਆ ਕਰਨਾ ਇਹਨਾਂ ਨੂੰ, ਗੁਰਲੀਨ ਦੀਦੀ ਤੇ ਵੀ ਲਾ ਲਿਆ ਕਰਨਾ ਤੇ ਚੱਲ ਮੰਮੀ ਨਾਲ ਵੀ ਗੱਲ ਹੋ ਜਾਇਆ ਕਰੂਗੀ। ਮੈਨੂੰ ਹੋਰ ਤਰ੍ਹਾਂ ਬੜਾ ਹੋਣ ਡਿਆ ਵਿਚਾਰਿਆਂ ਵੱਲ ਵੇਖ ਕੇ।